ਤੇ ਕੋਟਕਪੂਰਾ ਰੋਡ ਤੇ ਸ੍ਰੀ ਮੁਕਤਸਰ ਸਾਹਿਬ ਇਹਨਾਂ ਦਾ ਐਕਸੀਡੈਂਟ ਹੋਇਆ।
ਸ਼੍ਰੀ ਮੁਕਤਸਰ ਸਾਹਿਬ ਦੇ ਕੋਟਕਪੂਰਾ ਰੋਡ ਤੇ ਆਲਟੋ ਤੇ SWIFT ਕਾਰ ਦੀ ਆਹਮੋ ਸਾਹਮਣੇ ਭਿਆਨਕ ਟੱਕਰ ਹੋ ਗਈ, ਜਿਸ ਦੇ ਵਿੱਚ ਇੱਕੋ ਪਰਿਵਾਰ ਦੇ ਚਾਰ ਮੈਂਬਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਜ਼ਖਮੀਆਂ ਦੀ ਪਹਿਚਾਣ ਲੱਧੂਵਾਲਾ ਉਤਾਰ ਚਾਨਣ ਸਿੰਘ ਪਿਤਾ ਕਸ਼ਮੀਰ ਸਿੰਘ, ਚਾਨਣ ਸਿੰਘ ਦੀ ਪਤਨੀ ਨਿਰਮਲਜੀਤ ਕੌਰ, ਬੇਟਾ ਹਰਜੋਤ ਸਿੰਘ ਵਜੋਂ ਹੋਈ ਹੈ। ਚਾਨਣ ਸਿੰਘ ਆਪਣੇ ਪਿੰਡ ਤੋਂ ਕੋਟਕਪੂਰਾ ਬੇਟੇ ਦੀ ਦਵਾਈ ਲੈਣ ਦੇ ਲਈ ਗਿਆ ਹੋਇਆ ਸੀ। ਜਦ ਉਹ ਆਪਣੇ ਪਿੰਡ ਵਾਪਸ ਪਰਤ ਰਿਹਾ ਸੀ ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਕੋਟਕਪੂਰਾ ਰੋਡ ਤੇ ਆ ਕੇ ਚਾਨਣ ਸਿੰਘ ਦੀ ਕਾਰ ਆਲਟੋ ਦੀ SWIFT ਡਿਜ਼ਾਇਰ ਕਾਰ ਦੇ ਨਾਲ ਆਹਮੋ ਸਾਹਮਣੇ ਟੱਕਰ ਹੋ ਗਈ, ਜਿਸ ਦੇ ਨਾਲ ਚਾਨਣ ਸਿੰਘ ਰਿਪੀਟ ਜਿਸ ਦੇ ਨਾਲ ਚਾਨਣ ਸਿੰਘ ਤੇ ਉਸ ਦੀ ਪਤਨੀ ਅਤੇ ਉਸ ਦਾ ਬੇਟਾ ਅਤੇ ਉਸ ਦਾ ਪਿਤਾ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇੱਕੋ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਲਈ ਲਿਜਾਇਆ ਗਿਆ। ਫਿਲਹਾਲ ਤੁਹਾਨੂੰ ਦੱਸ ਦਈਏ ਕਿ SWIFT ਕਾਰ ਡਿਜ਼ਾਇਰ ਦੇ ਵਿੱਚ ਜਾਣਕਾਰੀ ਦੇ ਅਨੁਸਾਰ ਇੱਕ ਵਿਅਕਤੀ ਮੌਜੂਦ ਸੀ, ਜਿਸ ਦੀ ਕੋਈ ਜਾਣਕਾਰੀ ਹਜੇ ਤੱਕ ਸਾਹਮਣੇ ਨਹੀਂ ਆਈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਤੇ ਕਿੱਥੋਂ ਰਹਿਣ ਵਾਲੇ ਹੋ?
ਅਸੀਂ ਪਿੰਡ ਲੱਧੂ ਵਾਲਾ ਤਾੜ ਜੀ।
ਅਹ ਜੋ ਐਕਸੀਡੈਂਟ ਹੋਇਆ ਅੱਜ, ਕੀ ਲੱਗਦਾ ਤੁਹਾਡੇ?
ਇਹ ਮੇਰੇ ਪਿੰਡ ਤੋਂ ਹੀ ਹੈ ਜੀ।
ਤੇ ਕੀ ਇਹ ਕਾਰਨ ਕੀ ਹੈ, ਕਿਉਂ ਹੋਇਆ ਐਕਸੀਡੈਂਟ?
ਇਹ ਜੀ ਕੋਟਕਪੂਰੇ ਤੋਂ ਬੱਚੇ ਦੀ ਦਵਾਈ ਲੈ ਕੇ ਆ ਰਹੇ ਸੀ, ਪਿੰਡ ਲੱਧੂ ਵਾਲੇ ਨੂੰ ਵਾਪਸ ਆ ਰਹੇ ਸੀ ਤੇ ਕੋਟਕਪੂਰਾ ਰੋਡ ਤੇ ਸ੍ਰੀ ਮੁਕਤਸਰ ਸਾਹਿਬ ਇਹਨਾਂ ਦਾ ਐਕਸੀਡੈਂਟ ਹੋਇਆ।
ਕਿੱਥੇ ਹੋਇਆ ਜੀ?
ਇਹ ਜੀ ਕੋਟਕਪੂਰਾ ਰੋਡ ਤੇ ਬਾਈਪਾਸ ਤੇ ਹੀ ਹੋਇਆ ਜੀ।
ਕਿੰਨੇ ਜਣੇ ਜ਼ਖਮੀ ਹੋਏ?
ਇਹ ਗੱਡੀ ਦੇ ਵਿੱਚ ਚਾਰ ਜਾਣੇ ਸੀ ਜੀ।
ਕੌਣ ਕੌਣ ਸੀ?
ਇੱਕ ਚਾਨਣ ਸਿੰਘ ਡਰਾਈਵਿੰਗ ਕਰ ਰਿਹਾ ਸੀ ਤੇ ਇਹ ਇਹਨਾਂ ਦਾ ਪਾਪਾ ਹੈਗਾ ਕਸ਼ਮੀਰ ਸਿੰਘ, ਇਹਨਾਂ ਦੀ ਚਾਨਣ ਸਿੰਘ ਦੀ ਮਿਸਿਜ ਹੈ ਤੇ ਇੱਕ ਇਹਨਾਂ ਦਾ ਚਾਨਣ ਸਿੰਘ ਦਾ ਬੇਟਾ ਹੈ। ਚਾਰੋਂ ਜਾਣੇ ਸੀ, ਚਾਰੋਂ ਜਾਣਿਆਂ ਨੂੰ ਤਕਰੀਬਨ ਹੀ ਸੱਟਾਂ ਲੱਗੀਆਂ।
ਕਿੰਨੀਆਂ ਕੁ ਸੱਟਾਂ ਨੇ ਕੋਈ ਗੰਭੀਰ ਨੇ?
ਫਿਲਹਾਲ ਇੱਕ ਅਹ, ਤਕਰੀਬਨ ਤਾਂ ਬਹੁਤ ਤ- ਸਾਰਿਆਂ ਨੂੰ ਹੀ ਹੈਗੀਆਂ, ਕਿਸੇ ਦੇ ਸਿਰ ਤੇ ਸੱਟ ਹੈ, ਕਿਸੇ ਦੇ ਬਾਂਹ ਤੇ ਸੱਟ ਹੈ, ਚਾਨਣ ਸਿੰਘ ਦੇ ਲੱਤ ਤੇ ਸੱਟ ਆ।
ਕਾਸ ਤੇ ਆ ਰਹੇ ਸੀ ਇਹ?
ਇਹ ਆਲਟੋ ਕਾਰ ਹੈ ਜੀ ਇਹਨਾਂ ਕੋਲੇ। ਆਹਮੋ ਸਾਹਮਣੇ ਟੱਕਰ ਹੋਈ ਜੀ ਦੋ ਗੱਡੀਆਂ ਦੀ।
ਕਿਹੜੇ ਹਸਪੀਟਲ ਦਾ?
ਇਹ ਹੁਣ ਇਸ ਟਾਈਮ ਹੈਗੇ ਆ ਜੀ ਦੇ- ਦਿੱਲੀ ਵਾਲਿਆਂ ਦੇ ਵੱਲ। ਤੇ ਕੋਟਕਪੂਰਾ ਰੋਡ ਤੇ ਸ੍ਰੀ ਮੁਕਤਸਰ ਸਾਹਿਬ ਇਹਨਾਂ ਦਾ ਐਕਸੀਡੈਂਟ ਹੋਇਆ।
ਸ਼੍ਰੀ ਮੁਕਤਸਰ ਸਾਹਿਬ ਦੇ ਕੋਟਕਪੂਰਾ ਰੋਡ ਤੇ ਆਲਟੋ ਤੇ SWIFT ਕਾਰ ਦੀ ਆਹਮੋ ਸਾਹਮਣੇ ਭਿਆਨਕ ਟੱਕਰ ਹੋ ਗਈ, ਜਿਸ ਦੇ ਵਿੱਚ ਇੱਕੋ ਪਰਿਵਾਰ ਦੇ ਚਾਰ ਮੈਂਬਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਜ਼ਖਮੀਆਂ ਦੀ ਪਹਿਚਾਣ ਲੱਧੂਵਾਲਾ ਉਤਾਰ ਚਾਨਣ ਸਿੰਘ ਪਿਤਾ ਕਸ਼ਮੀਰ ਸਿੰਘ, ਚਾਨਣ ਸਿੰਘ ਦੀ ਪਤਨੀ ਨਿਰਮਲਜੀਤ ਕੌਰ, ਬੇਟਾ ਹਰਜੋਤ ਸਿੰਘ ਵਜੋਂ ਹੋਈ ਹੈ। ਚਾਨਣ ਸਿੰਘ ਆਪਣੇ ਪਿੰਡ ਤੋਂ ਕੋਟਕਪੂਰਾ ਬੇਟੇ ਦੀ ਦਵਾਈ ਲੈਣ ਦੇ ਲਈ ਗਿਆ ਹੋਇਆ ਸੀ। ਜਦ ਉਹ ਆਪਣੇ ਪਿੰਡ ਵਾਪਸ ਪਰਤ ਰਿਹਾ ਸੀ ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਕੋਟਕਪੂਰਾ ਰੋਡ ਤੇ ਆ ਕੇ ਚਾਨਣ ਸਿੰਘ ਦੀ ਕਾਰ ਆਲਟੋ ਦੀ SWIFT ਡਿਜ਼ਾਇਰ ਕਾਰ ਦੇ ਨਾਲ ਆਹਮੋ ਸਾਹਮਣੇ ਟੱਕਰ ਹੋ ਗਈ, ਜਿਸ ਦੇ ਨਾਲ ਚਾਨਣ ਸਿੰਘ ਰਿਪੀਟ ਜਿਸ ਦੇ ਨਾਲ ਚਾਨਣ ਸਿੰਘ ਤੇ ਉਸ ਦੀ ਪਤਨੀ ਅਤੇ ਉਸ ਦਾ ਬੇਟਾ ਅਤੇ ਉਸ ਦਾ ਪਿਤਾ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇੱਕੋ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਲਈ ਲਿਜਾਇਆ ਗਿਆ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਸਵਿਫਟ ਕਾਰ ਡਿਜ਼ਾਇਰ ਦੇ ਵਿੱਚ ਜਾਣਕਾਰੀ ਦੇ ਅਨੁਸਾਰ ਇੱਕ ਵਿਅਕਤੀ ਮੌਜੂਦ ਸੀ, ਜਿਸ ਦੀ ਕੋਈ ਜਾਣਕਾਰੀ ਹਜੇ ਤੱਕ ਸਾਹਮਣੇ ਨਹੀਂ ਆਈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਤੇ ਕਿੱਥੋਂ ਰਹਿਣ ਵਾਲੇ ਹੋ?
ਅਸੀਂ ਪਿੰਡ ਲੱਧੂ ਵਾਲਾ ਤਾੜ ਜੀ।
ਅਹ ਜੋ ਐਕਸੀਡੈਂਟ ਹੋਇਆ ਅੱਜ, ਕੀ ਲੱਗਦਾ ਤੁਹਾਡੇ?
ਇਹ ਮੇਰੇ ਪਿੰਡ ਤੋਂ ਹੀ ਹੈ ਜੀ।
ਤੇ ਕੀ ਇਹ ਕਾਰਨ ਕੀ ਹੈ, ਕਿਉਂ ਹੋਇਆ ਐਕਸੀਡੈਂਟ?
ਇਹ ਜੀ ਕੋਟਕਪੂਰੇ ਤੋਂ ਬੱਚੇ ਦੀ ਦਵਾਈ ਲੈ ਕੇ ਆ ਰਹੇ ਸੀ, ਪਿੰਡ ਲੱਧੂ ਵਾਲੇ ਨੂੰ ਵਾਪਸ ਆ ਰਹੇ ਸੀ ਤੇ ਕੋਟਕਪੂਰਾ ਰੋਡ ਤੇ ਸ੍ਰੀ ਮੁਕਤਸਰ ਸਾਹਿਬ ਇਹਨਾਂ ਦਾ ਐਕਸੀਡੈਂਟ ਹੋਇਆ।
ਕਿੱਥੇ ਹੋਇਆ ਜੀ?
ਇਹ ਜੀ ਕੋਟਕਪੂਰਾ ਰੋਡ ਤੇ ਬਾਈਪਾਸ ਤੇ ਹੀ ਹੋਇਆ ਜੀ।
ਕਿੰਨੇ ਜਣੇ ਜ਼ਖਮੀ ਹੋਏ?
ਇਹ ਗੱਡੀ ਦੇ ਵਿੱਚ ਚਾਰ ਜਾਣੇ ਸੀ ਜੀ।
ਕੌਣ ਕੌਣ ਸੀ?
ਇੱਕ ਚਾਨਣ ਸਿੰਘ ਡਰਾਈਵਿੰਗ ਕਰ ਰਿਹਾ ਸੀ ਤੇ ਇਹ ਇਹਨਾਂ ਦਾ ਪਾਪਾ ਹੈਗਾ ਕਸ਼ਮੀਰ ਸਿੰਘ, ਇਹਨਾਂ ਦੀ ਚਾਨਣ ਸਿੰਘ ਦੀ ਮਿਸਿਜ ਹੈ ਤੇ ਇੱਕ ਇਹਨਾਂ ਦਾ ਚਾਨਣ ਸਿੰਘ ਦਾ ਬੇਟਾ ਹੈ। ਚਾਰੋਂ ਜਾਣੇ ਸੀ, ਚਾਰੋਂ ਜਾਣਿਆਂ ਨੂੰ ਤਕਰੀਬਨ ਹੀ ਸੱਟਾਂ ਲੱਗੀਆਂ।
ਕਿੰਨੀਆਂ ਕੁ ਸੱਟਾਂ ਨੇ ਕੋਈ ਗੰਭੀਰ ਨੇ?
ਫਿਲਹਾਲ ਇੱਕ ਅਹ, ਤਕਰੀਬਨ ਤਾਂ ਬਹੁਤ ਤ- ਸਾਰਿਆਂ ਨੂੰ ਹੀ ਹੈਗੀਆਂ, ਕਿਸੇ ਦੇ ਸਿਰ ਤੇ ਸੱਟ ਹੈ, ਕਿਸੇ ਦੇ ਬਾਂਹ ਤੇ ਸੱਟ ਹੈ, ਚਾਨਣ ਸਿੰਘ ਦੇ ਲੱਤ ਤੇ ਸੱਟ ਹੈ।
ਕਾਸ ਤੇ ਆ ਰਹੇ ਸੀ ਇਹ?
ਇਹ ਆਲਟੋ ਕਾਰ ਹੈ ਜੀ ਇਹਨਾਂ ਕੋਲੇ। ਆਮੋ ਸਾਹਮਣੇ ਟੱਕਰ ਹੋਈ ਜੀ ਦੋ ਗੱਡੀਆਂ ਦੀ।
ਕਿਹੜੇ ਹਸਪੀਟਲ ਦਾ?
ਇਹ ਹੁਣ ਇਸ ਟਾਈਮ ਹੈਗੇ ਆ ਜੀ ਦੇ- ਦਿੱਲੀ ਵਾਲਿਆਂ ਦੇ।